ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਦਰਸ਼ਕੋ, ਅੱਜ ਤੁਹਾਨੂੰ ਬਹੁਤ ਘੱਟ ਜਗ੍ਹਾ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਸੈਟਅਪ ਬਣਾਇਆ। ਅ, ਸਾਡੀ ਭੈਣ ਤੇ ਸਾਡੇ ਵੀਰ ਬਹੁਤ ਸੋਹਣੇ ਸੋਹਣੇ ਪਸ਼ੂਆਂ ਦੀ ਸਾਂਭ ਸੰਭਾਲ ਕਰ ਰਹੇ ਆ ਤੇ ਕਾਫੀ ਤਰੱਕੀ ਵਾਲੇ ਪਾਸੇ ਗਏ ਆ। ਚੌਦਾਂ ਚੌਦਾਂ ਪਸ਼ੂ ਅੱਠ ਅੱਠ ਮਰਲਿਆਂ ਦੇ ਵਿੱਚ ਖਲਿਆਰਦੇ ਸੀ, ਵਿੱਚ ਹੀ ਸਾਇਲੇਜ ਦਾ ਸੈਟਅਪ ਹੈ, ਵਿੱਚ ਹੀ ਪਸ਼ੂਆਂ ਨੂੰ ਪਾਣੀ ਦਾ ਸੈਟਅਪ ਹੈ, ਹਰ ਇੱਕ ਚੀਜ਼ ਦਾ ਸੈਟਅਪ ਬਣਿਆ। ਮੈਂ ਕਾਫੀ ਕਹਿਣਾ ਹੁੰਦਾ ਵੀ ਜਿਹਨੇ ਆਨੇ ਬਹਾਨੇ ਕਰਨੇ ਆ ਉਹਦੇ ਕੋਲੇ ਸੌ ਬਹਾਨੇ ਹੁੰਦੇ ਆ, ਜਿਹਨੇ ਕੋਈ ਨਹੀਂ ਆਨੇ ਬਹਾਨੇ ਕਰਨੇ ਉਹਨੇ ਕੋਈ ਨਹੀਂ ਕਰਨੇ। ਰੂੜੀ ਨੂੰ ਜਗ੍ਹਾ ਵੀ ਹੈ ਨਹੀਂ, ਸਭ ਕੁਛ ਗੱਡੀ ਦੇ ਵਿੱਚ ਹੀ ਪਾ ਲੈਂਦੇ ਆ ਗੋਬਰ ਵਗੈਰਾ। ਤੇ ਜਾਨਵਰ ਤੁਸੀਂ ਦੇਖ ਕੇ ਵਾਕਈ ਹੈਰਾਨ ਰਹਿ ਜਾਓਗੇ। ਮਿਹਨਤ ਬਹੁਤ ਸਾਡੀ ਭੈਣ ਕਰਦੀ ਹੈ, ਸਾਡਾ ਵੀਰ ਨਾਲ ਸਹਿਯੋਗ ਕਰਦਾ, ਫੈਮਿਲੀ ਦੇ ਵਿੱਚ ਸਭ ਦਾ ਹੀ ਸਹਿਯੋਗ ਹੈ। ਵੇਖੋ ਜਗ੍ਹਾ ਕਿੰਨੀ ਘੱਟ ਆ ਤੇ ਜਾਨਵਰ ਬਹੁਤ ਸੋਹਣੇ ਸੋਹਣੇ ਆ, ਚੰਗੇ ਰਿਕਾਰਡ ਵਾਲੇ ਜਾਨਵਰ ਹੈ। ਗੱਲਬਾਤ ਤੁਹਾਡੀ ਭੈਣ ਵਰਗੇ ਨਾਲ ਵੀਰ ਵਰਗੇ ਨਾਲ ਕਰਾਉਣੇ ਆ। ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਵੀਰੇ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਂ ਕੁਲਵਿੰਦਰ ਕੌਰ ਹੈ।
ਜੀ।
ਮੇਰੇ ਹਸਬੈਂਡ ਦਾ ਨਾਂ ਰਣਜੀਤ ਸਿੰਘ ਗਰੇਵਾਲ।
ਜੀ, ਅ, ਗਰੇਵਾਲ ਸਾਹਿਬ, ਜਗ੍ਹਾ ਬਹੁਤ ਘੱਟ ਹੈ, ਸੈਟਅਪ ਬਹੁਤ ਸੋਹਣਾ ਬਣਾਇਆ।
ਹਾਂਜੀ ਹਾਂ
ਇਹ ਫਿਰ ਜ਼ਿਆਦਾਤਰ ਕੀ ਹੁੰਦਾ ਵੀ ਜਿਹੜੀਆਂ ਬੁੜੀਆਂ ਨੇ ਨਹੀਂ ਪਸ਼ੂ ਸੰਭਾਲਣੇ ਹੁੰਦੇ, ਉਹਨਾਂ ਕੋਲ ਸੌ ਬਹਾਨੇ ਹੁੰਦੇ ਵੀ ਆਪਣੇ ਤਾਂ ਰੂੜੀ ਨੂੰ ਜਗ੍ਹਾ ਨਹੀਂ, ਆਪਾਂ ਤਾਂ ਮੁੱਲ ਲੈ ਲਾਂਗੇ। ਕੋਈ ਇਹੋ ਜਿਹੇ ਆਨੇ ਬਹਾਨੇ ਫਿਰ ਭੈਣ ਤੋਂ ਸੁਣਨ ਨੂੰ ਮਿਲੇ ਪਹਿਲਾਂ ਕਿ ਪਹਿਲਾਂ ਦੇ
ਨਹੀਂ ਵੀਰੇ, ਨਹੀਂ ਵੀਰੇ, ਨਹੀਂ, ਅਸੀਂ ਕਦੇ ਵੀ ਮੁੱਲ ਦਾ ਦੁੱਧ ਨਹੀਂ ਪੀਤਾ ਗਾ। ਮੇਰੇ ਮੈਰਿਜ ਨੂੰ ਸਾਢੇ ਅਠਾਈ ਸਾਲ ਹੋ ਗਏ।
ਜੀ।
ਸਾਡੇ ਘਰੇ ਦੁੱਧ ਜ਼ਰੂਰ ਹੁੰਦਾ ਹੀ ਆ ਪੰਜ ਚਾਰ ਕਿਲੋ। ਕਦੇ ਮੈਂ ਰਿੜਕਣਾ ਨਹੀਂ ਬੰਦ ਕਰਿਆ ਗਾ ਕਦੇ ਵੀ। ਦਸ ਗਿਆਰਾਂ ਕਿਲੋ ਘਿਓ ਕਰਕੇ ਰੱਖਦੀ ਆ, ਮੁੱਲ ਵੀ ਲੈ ਜਾਂਦੇ ਹੈਗੇ, ਪਾਉਣੇ ਵੀ ਆ ਦੁੱਧ ਵਾ ਸੱਠ ਬਾਹਠ ਹਜ਼ਾਰ ਦਾ ਪਾ ਦਿੰਦੇ ਜਦੋਂ ਇਹ ਸੱਜਰਾਂ ਸੂਈਆਂ ਹੁੰਦੀਆਂ।
ਵਾਹ,
ਕਈ ਵਾਰੀ ਚੱਲ ਘਰੇ ਵੀ ਡੰਗ ਲਾਉਣ ਨੂੰ ਹੁੰਦਾ ਗਾ ਦੁੱਧ।
ਮਹੀਨੇ ਦਾ ਸੱਠ ਸੱਠ ਬਾਹਠ ਹਜ਼ਾਰ ਦਾ ਪਾ ਦਿੰਦੇ।
ਬਾਹਠ ਹਜ਼ਾਰ ਦਾ ਦੁੱਧ ਆਰਾਮ ਨਾਲ ਪਾਉਣੇ ਹੈਗੇ ਅਸੀਂ, ਹਾਂ।
ਅੱਛਾ, ਨਾਲੇ ਦੇਸੀ ਘਿਓ ਪੁਰਾਣੇ ਜ਼ਮਾਨੇ ਨੂੰ ਪੰਦਰਾਂ ਸੋਲਾਂ ਕਿਲੋ ਰੱਖ ਲੈਂਦੇ।
ਹਾਂ, ਵੇਚਦੇ ਆ, ਆੜਤ ਕੇ ਲਿਜਾਂਦੇ ਹੈਗੇ ਸਾਥੋਂ ਘਿਓ, ਹਜ਼ਾਰ ਗਿਆਰਾਂ ਗਿਆਰਾਂ ਸੌ ਨੂੰ ਕਿੱਲੋ ਲੈ ਜਾਂਦੇ ਹੈਗੇ ਵੀਰੇ।
ਅੱਛਾ, ਹੁਣ ਫਿਰ ਸੇਲ ਕਰਨਾ ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸੋ ਵੀ ਘਿਓ ਆਪਣੇ ਕੋਲੇ ਪਿਆ ਕਿ
ਕਰਤਾ ਵੀਰੇ, ਕਰਤਾ ਕਰਤਾ ਹੁਣ ਇੱਕ ਵਾਰ।
ਹਾਂਜੀ।
ਵੇਖੋ ਦਰਸ਼ਕੋ, ਚੰਗੀ ਚੀਜ਼ ਸੇਲ ਹੋਣ ਹੋਣ ਨੂੰ ਵੀ ਨਹੀਂ ਰਹਿੰਦੀ।
ਹਾਂ,
ਤੇ ਵੇਖੋ ਅ, ਸੱਚੇ ਸੁੱਚੇ ਪਰਿਵਾਰਾਂ ਦੀਆਂ ਵੀਡੀਓ
ਹਜੇ ਹੋਰ ਵੀ ਬਹੁਤ ਆਈ ਜਾਂਦੇ ਹੈਗੇ ਸਾਨੂੰ ਫੋਨ ਵੀ। ਹੁਣ ਕੇਰਾਂ ਅਸੀਂ ਆਪ ਨੂੰ ਘਰੇ ਜ਼ਰੂਰਤ ਹੈ ਤੇ ਤਾਂ ਕਰਕੇ ਵੀ ਨਹੀਂ, ਹੁਣ ਕੇਰਾਂ ਵੀ ਮਹੀਨਾ ਦੋ ਮਹੀਨੇ ਰੁਕੋ, ਫੇਰ ਦੇ ਦਿਆਂਗੇ।
ਜੀ। ਕਦੇ ਇਹ ਨਹੀਂ ਸੋਚਿਆ ਵੀ ਪਸ਼ੂ ਹੋਰ ਵਧਾ ਲਈਏ ਜਦੋਂ ਚੰਗੀ ਚੀਜ਼ ਦੀ?
ਸੋਚਦੇ ਹੈਗੇ।
ਹਾਂਜੀ, ਫਿਰ ਕੀ ਕੀ ਕਾਰਨ ਫਿਰ ਵਧਾ ਕਿਉਂ ਨਹੀਂ ਰਹੇ?
ਹਾਂ, ਤੇ ਵਧਾ ਇਹ ਨੀ, ਥੋੜਾ ਥਾਂ ਦਾ ਬਸ ਸਾਨੂੰ ਦਿੱਕਤ ਆ ਜਾਂਦੀ ਹੈਗੀ, ਹੋਰ ਕੋਈ ਉਹ
ਜੀ।
ਹਾਂ ਵਾਲਾ
ਨੀ ਗਾ। ਸਾਨੂੰ ਪਸ਼ੂ ਜਿੰਨੇ ਮਰਜ਼ੀ ਹੋਣ, ਚੌਦਾਂ ਚੌਦਾਂ ਪਸ਼ੂ ਅਸੀਂ ਸੰਭਾਲ ਲੈਂਦੇ ਹੈਗੇ।
ਅੱਛਾ, ਲੇਬਰ ਵਾਲਾ ਬੰਦਾ ਰੱਖਦੇ ਹੋ ਫਿਰ ਚੌਦਾਂ ਪਸ਼ੂਆਂ ਤੇ?
ਨਹੀਂ ਜੀ, ਨਹੀਂ ਨਹੀਂ, ਅਸੀਂ ਆਪ ਉਹ ਕਰਦੇ ਹੈਗੇ।
ਜੀ।
ਸਾਰਾ ਕੁਛ ਅਸੀਂ ਆਪ ਕਰਨਾ ਗਾ। ਪੱਠੇ ਵਿਚਾਰ ਪਾਇਆ ਗਾ, ਜੇ ਨਾ ਵੀ ਹੋਊਗਾ ਹਰੇ ਪੱਠੇ ਖੇਤ ਬੀਜਦੇ ਆ, ਫਿਰ ਖੇਤੀ ਵੀ ਕਰਦਾ ਗਾ ਬੇਟਾ ਛੋਟਾ।
ਜੀ।
ਤੇ ਅਸੀਂ ਆਪ ਦੋਨੇ ਜਣੇ ਸਾਢੇ ਚਾਰ ਵਜੇ ਇੱਧਰ ਆ ਜਾਣਾ ਅਸੀਂ ਪਸ਼ੂਆਂ 'ਚ, ਬਸ ਉਹਦੀ ਸਟਾਰਟ ਕਰ ਦਿੰਨੇ ਹੈਗੇ।
ਵਾਹ ਜੀ ਵਾਹ, ਵਾਹ ਜੀ।
ਕਦੇ ਗਿੱਲੇ ਥਾਂ 'ਚ ਸਾਡੇ ਪਸ਼ੂ ਨਹੀਂ ਖੜਨਗੇ।
ਅੱਛਾ, ਤੁਸੀਂ ਜਗ੍ਹਾ ਵੀ ਨੀਚੇ ਸਾਰੀ ਕੱਚੀ ਰੱਖੀ ਹੈ ਜੀ, ਹੈ
ਜਗ੍ਹਾ ਸੁੱਕਾ ਹੀ ਰਹਿਣਾ। ਹਾਂ
ਹਾਂਜੀ ਹਾਂਜੀ।
ਜੀ?
ਕਿੰਨੇ ਕੁ ਟਾਈਮ ਦੀ ਫਿਰ ਝੋਟੀ ਤਿਆਰ ਕਰ ਦਿੰਦੇ ਹੋ ਜੀ?
ਸਾਢੇ ਤਿੰਨ ਸਾਲ ਦੀ।
ਜੀ, ਕਦੇ ਐ ਨਹੀਂ ਸੋਚਿਆ ਵੀ ਜਗ੍ਹਾ ਬਾਹਲੀ ਥੋੜੀ ਐ, ਪਸ਼ੂ ਚੌਦਾਂ ਪਸ਼ੂ ਖਲਿਆਰ ਨੇ,
ਐ ਤਾਂ ਸੋਚਦਾ ਜੀ ਬਹੁਤ
ਨਹੀਂ ਵੀਰੇ ਨਹੀਂ, ਅਸੀਂ ਕਦੇ ਵੀ ਨਹੀਂ।
ਵੀ ਰੋਜ਼ ਤੜਕ ਖੋਲ ਕੇ ਪਸ਼ੂਆਂ ਨੂੰ ਪਾਣੀ ਪਿਆਉਣਾ, ਵੀ ਸਿਆਪਾ ਜਿਹਾ ਨਹੀਂ ਲੱਗਦਾ ਤੁਹਾਨੂੰ?
ਨਹੀਂ ਵੀਰੇ ਨਹੀਂ ਨਹੀਂ, ਸਾਨੂੰ ਨਹੀਂ ਲੱਗਦਾ, ਸਾਨੂੰ ਤਾਂ ਬਹੁਤ ਜ਼ਿਆਦਾ ਪਿਆਰ ਆ ਪਸ਼ੂਆਂ ਨਾਲ।
ਸਾਨੂੰ ਸ਼ੌਂਕ ਹੀ ਬਾਹਲਾ ਜੀ, ਬਹੁਤ ਜ਼ਿਆਦਾ।
ਸਾਨੂੰ ਤਾਂ ਐਂ ਲੱਗਦਾ ਕਦੇ ਜੇ ਸਾਥੋਂ ਕੰਮ ਹੋਣੋਂ ਹਟ ਕੇ ਵੇਚਣੇ ਪੈ ਗਏ, ਸਾਨੂੰ ਬਹੁਤ ਔਖਾ ਲੱਗੂਗਾ।
ਵਾਹ ਜੀ, ਇੰਨੇ ਸ਼ੌਂਕ ਨਾਲ ਪਸ਼ੂ ਸਾਂਭੀਦੇ ਆ, ਹਨਾ ਜੀ?
ਤੇ ਹਾਂ, ਕਿਤੇ ਨਹੀਂ ਸਾਨੂੰ ਕਿਤੋਂ ਆਉਣਾ ਪੈ ਜੇ, ਸਾਡਾ ਭਾਵੇਂ ਦਿਨ- ਰਾਤ ਆ, ਸਾਨੂੰ ਭਾਵੇਂ ਪੰਜ ਹਜ਼ਾਰ ਖਰਚਾ ਕਰਨਾ ਪੈ ਜੇ, ਪਰ ਅਸੀਂ ਆਉਣਾ ਘਰੇ ਆ।
ਅੱਛਾ
ਹਾਂ, ਅਸੀਂ ਕਿਤੇ ਰੁਕਣਾ ਨੀ ਗਾ।
ਹਾਂ
ਜੀ। ਗਰੇਵਾਲ ਸਾਹਿਬ, ਫਿਰ ਸੌਰੀ ਸੂਰੀ ਕਦੇ ਕੋਈ ਲੱਗੀ ਆ ਰਾਤ ਭੈਣੇ?
ਨਹੀਂ ਜੀ,
ਫਿਰ ਕਦੇ ਇਹ ਨਹੀਂ ਕਿਹਾ ਵੀ ਨਹੀਂ ਨਹੀਂ?
ਨਾ ਵੀਰੇ, ਰਾਤ ਤਾਂ ਮੈਂ ਨੀ ਲਾਈ, ਇਹਨਾਂ ਨੇ ਤਾਂ ਲਾਉਣੀ ਕੀ ਆ।
ਵਾਹ ਵਾਹ।
ਜਾਇਆ ਨਹੀਂ ਜਾਂਦੇ, ਵੀ ਨਹੀਂ ਰਹਿੰਦੇ।
ਵੇਖੋ ਦਰਸ਼ਕੋ, ਸਾਡੇ ਪੰਜਾਬ ਦੀਆਂ ਭੈਣਾਂ ਸਾਡੀਆਂ ਅਜਿਹੀਆਂ ਵੀ ਹੈਗੀਆਂ ਜਿਹੜੀਆਂ ਆਪਦੇ ਘਰ ਬਾਰੇ ਸੋਚਦੀਆਂ, ਹਨਾ, ਤੇ ਕੁਝ ਕਿਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਉੱਥੇ ਜਾ ਕੇ ਬਹਿ ਜਾਂਦੀਆਂ ਤੇ ਇੱਥੋਂ ਵਾਲਾ ਭੁੱਲ
ਹਾਂ ਜੀ।
ਬੱਚੇ ਸਾਡੇ ਦਸ ਦਸ ਸਾਲ ਦੇ ਪੱਠੇ ਪਾਉਣ ਲੱਗ ਗਏ ਸੀਗੇ ਵੀਰੇ।
ਜਾਂਦੀਆਂ। ਜੀ
ਹਾਂ, ਦਸ ਸਾਲ ਦੇ ਬੱਚੇ ਪੂਰੀ ਜ਼ਿੰਮੇਵਾਰੀ ਪਸ਼ੂਆਂ ਦੀ ਸਮਝਣ ਲੱਗ ਗਏ ਸੀਗੇ।
ਵਾਹ ਜੀ, ਕਿਉਂਕਿ ਉਹਨਾਂ ਨੂੰ ਉਹ ਰਸਤਾ ਤੁਸੀਂ ਦਿਖਾਇਆ
ਬਹੁਤ ਕੰਮ ਕਰਦਾ ਜੀ ਉਹ ਸਾਡਾ। ਹਾਂਜੀ।
ਦਿਖਾਇਆ ਜੀ, ਹਾਂਜੀ।
ਹਨਾ ਵੀ ਮਿਹਨਤ ਕਰੋ।
ਹਾਂ, ਬੈਗ ਰੱਖਣਾ ਉੱਧਰ, ਪਹਿਲਾਂ ਬੱਕਰੀਆਂ ਵੀ ਰੱਖਦੇ ਰਹੇ ਹਾਂ ਅਸੀਂ, ਤੇ ਉਹਨਾਂ ਨੇ ਬੈਗ ਰੱਖ ਕੇ ਪਹਿਲਾਂ ਇੱਧਰਲੇ ਘਰੇ ਆਉਣਾ ਜਦੋਂ ਛੋਟੇ ਸੀਗੇ।
ਜੀ। ਹੂੰ
ਜੇ ਕੋਈ ਪਸ਼ੂ ਬਿਮਾਰ ਹੁੰਦਾ, ਪਹਿਲਾਂ ਉਹਦੀ ਦੇਖਭਾਲ ਕਰਨੀ ਉਹਨਾਂ ਨੇ ਆ ਕੇ, ਛੋਟਿਆਂ ਛੋਟਿਆਂ ਨੇ ਵੀ ਉਹ ਕਿਵੇਂ ਆ ਹੁਣ, ਤੇ ਅਸੀਂ ਜਾ ਕੇ ਪਹਿਲਾਂ ਉਹਨੂੰ ਦੇਖ ਕੇ ਆਈਏ।
ਜੀ ਜੀ ਭੈਣੇ ਫਿਰ
ਉਧਰੋਂ ਆਵਾਜ਼ ਮਾਰ ਦਗੇ ਪਸ਼ੂਆਂ ਨੂੰ, ਤੇ ਉਹਨਾਂ ਨੇ ਬੱਕਰੀਆਂ ਨੇ ਬੋਲ ਪੈਣਾ ਸੀਗਾ, ਉਹ ਨਾਂ ਰੱਖੇ ਵੇ
ਹਾਂ
ਇਹ ਕਰਦੇ ਬੱਕਰੀਆਂ ਬੋਲਦੇ ਆ ਜੀ ਬਹੁਤ।
ਸੀਗੇ।
ਜੀ ਭੈਣੇ, ਫਿਰ ਮੱਝਾਂ ਵੀ ਕੋਈ ਨਾਂ ਨੂੰ ਗਾਈਆਂ ਦੇ ਵੀ ਰੱਖੇ ਵੇ ਆ?
ਹਾਂ, ਇਹਦਾ ਨਾਂ ਤਾਂ ਘੂਰੇ ਆ।
ਬੂਰੇ
ਹਾਂ,
ਹਾਂ ਜੀ।
ਨਾਮ ਬੜਾ ਸੋਹਣਾ ਤੁਸੀਂ ਤਾਂ ਰੱਖਿਆ ਜੀ।
ਤੇ ਇਹਦਾ ਨਾਂ ਗੰਜੀ ਰੱਖਿਆ ਗਿਆ ਕਿਉਂਕਿ ਇਹਦੇ ਥੋੜੇ ਵਾਲ ਘੱਟ ਸੀਗੇ, ਬਸ ਗੰਜੀ ਗੰਜੀ ਕਹਿਣ ਲੱਗ ਗਏ। ਤੇ ਉਹਦਾ ਨਾਂ ਸੀਨੂ ਰੱਖਿਆ, ਜਿਹੜੀ ਉਹ ਕੰਧ ਨਾਲ ਬੈਠੀ ਆ।
ਜੀ।
ਤੇ ਇਹਨੂੰ ਅਸੀਂ ਇਹ ਤੀਜੇ ਸੂਏ ਸੂਪੀ ਤੇ ਇਹਨੂੰ ਵੱਡੀ ਝੋਟੀ ਕਹਿੰਦੇ ਆ ਅਸੀਂ।
ਵਾਹ ਜੀ ਵਾਹ।
ਤੇ ਵੀ ਇੱਕ ਛੋਟੀ ਵੇਚੀ ਹੈਗੀ, ਇਸ ਕਰਕੇ ਬਸ ਇਹਦਾ ਨਾਂ ਵੱਡੀ ਝੋਟੀ ਆ ਤੇ ਉਹਦਾ ਨਾਂ ਛੋਟੀ।
ਇੱਕ ਆਪਣੇ ਉਹ
ਉਹ ਜਿਹੜੀ ਉਹਦਾ ਨਾਂ ਗੁੱਡੇ ਆ, ਵੱਛੀ ਦਾ ਨਾਂ।
ਵਾਹ ਜੀ ਵਾਹ। ਸੋਡੇ ਬੋਲ ਮਾਰੇ ਤੂੰ ਝਾਕਦੀਆਂ ਕਿ ਭੈਣ ਦੇ ਬੋਲ ਮਾਰੇ ਤੇ ਝਾਕਦੀਆਂ?
ਭਾਗਦੀਆਂ
ਸਾਰਿਆਂ ਦੇ ਸਾਰਿਆਂ ਦੇ ਜੇ ਮੈਂ ਗੁੜ ਗੜ ਖਵਾਉਣਾ, ਇਹ ਮੈਥੋਂ ਖਾਂਦੀਆਂ ਛੋਟੀਆਂ।
ਵੇਖੋ ਦਰਸ਼ਕੋ, ਇੱਕ ਮੈਂ ਤੁਹਾਨੂੰ ਭੈਣ ਦੇ ਜਾਨਵਰ ਦਿਖਾਉਣਾ, ਕੈਮਰਾਮੈਨ ਨੂੰ ਕਹਿਣਾ ਵੀ ਥੋੜੇ ਜਿਹਾ ਨੇੜੇ ਆ ਕੇ ਦਿਖਾਓ। ਆਪਾਂ ਦੇਖੋ ਤੁਸੀਂ ਕੱਟੀ ਦੇਖੋ ਤੁਸੀਂ। ਭੈਣੇ ਕਿਹੜੀ ਕੋਈ ਚੰਗੇ ਬਰੀਡ ਦੀ ਆ ਇਹ ਜੀ?
ਨਹੀਂ, ਇਹ ਆਮ ਹੀ ਸੀ, ਇਹਦੀ ਬਸ ਮਾਂ ਚੰਗੀ ਆ।
ਅੱਛਾ, ਮਾਂ ਦਾ ਕੀ ਰਿਕਾਰਡ ਹੈ ਜੀ?
ਮਾਂ ਦਾ ਅਠਾਰਾਂ ਸਤਾਰਾਂ ਕਿੱਲੋ ਦੁੱਧ ਹੈਗਾ ਇਹਦਾ।
ਜੀ ਅਠਾਰਾਂ ਸਤਾਰਾਂ ਕਿਲੋ ਦਿੰਦੀਆਂ।
ਹਾਂ, ਆਰਾਮ ਨਾਲ ਜੀ। ਹਾਂ, ਤੇ ਬਾਕੀ ਇਹ ਬਹੁਤ ਸੀਲ ਹੈਗੀ, ਕੋਈ ਉਹ ਨੀ, ਬਸ ਸੋਨੂੰ ਉੱਪਰ ਕਰਕੇ ਡਰਦੀ ਆ, ਸਾਡੇ ਨਾਲ ਕੋਈ ਇਹਦਾ ਖੁੱਲ ਜਾਣ, ਇਹਨੇ ਕੋਈ ਪਸ਼ੂ ਛੋਟਾ ਖੁੱਲ ਜੇ, ਇਹਨੇ ਆਵਾਜ਼ ਮਾਰਨੀ ਆ ਵੀ ਖੁੱਲ ਗਿਆ ਕੋਈ ਪਸ਼ੂ ਆਪਣਾ।
ਵਾਹ ਜੀ ਵਾਹ। ਜੀ ਵਾਹ ਜੀ ਵਾਹ।
ਹਾਂ,
ਬਹੁਤ ਨਾਲ ਦੀ ਨਾਲ ਹੀ ਬੋਲ ਪੈਣਾ।
ਭੈਣੇ ਫਿਰ ਇਹਨਾਂ ਦਾ ਪਹਿਰਾ ਇਹ ਆਪ ਹੀ ਕਰਦੀਆਂ?
ਕਰਦੀਆਂ ਵੀਰੇ। ਸਾਡੇ ਵੀ ਉਦੋਂ ਬਿਮਾਰੀ ਚ ਆਈ, ਇੱਕ ਗਾਂ ਮਰ ਗਈ ਸੀਗੀ, ਜਿਹੜੇ ਟਾਈਮ ਉਹਦੇ ਸਾਸ ਨਿਕਲਿਆ, ਫਿਰ ਇੱਕ ਸਾਰੀਆਂ ਖੜੀਆਂ ਹੋ ਕੇ ਬਹੁਤ ਡਾਟ ਪਾਇਆ ਇਹਨਾਂ ਨੇ ਵੀ ਇਹ ਮਰ ਗਈ ਹੁਣ।
ਹਾਂਜੀ। ਵਾਹ ਵਾਹ ਜੀ ਵਾਹ, ਵਾਹ ਜੀ ਵਾਹ। ਪਰ ਮਿਹਨਤ ਕਰਦੇ ਹੋ ਭੈਣੇ ਹਨਾ, ਪਸ਼ੂਆਂ ਦਾ ਵੀ ਪਿਆਰ ਆ ਜਦੋਂ ਪਸ਼ੂ ਇਕੱਠੇ ਰਹਿੰਦੇ ਆ।
ਹਾਂ,
ਮੈਨੂੰ ਤੁਸੀਂ ਇਹ ਕੱਟੀ ਬਾਰੇ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋਊਗੀ ਭੈਣੇ ਇਹ?
ਇਹ ਤਿੰਨ ਮਹੀਨਿਆਂ ਦੀ ਹੈਗੀ ਵੀਰੇ।
ਦੇਖੋ ਦਰਸ਼ਕੋ, ਕੱਟੀ ਤੁਸੀਂ ਚੈੱਕ ਕਰੋ। ਸਾਡੀ ਭੈਣ ਸਾਰਾ ਦਿਨ ਭੈਣੇ ਫਿਰ ਮੂੰਹ 'ਚ ਹੱਥ ਰੱਖਦੀ ਆ, ਮੈਨੂੰ ਲੱਗਦਾ।
ਹਾਂ, ਮੈਂ ਰੋਟੀਆਂ ਚਾਰਦੀਆਂ ਤੜਕੇ ਹੱਥ ਨੇ ਵੀਰੇ ਇਹਨਾਂ ਨੂੰ, ਜੇ ਬਸ ਇਹਨਾਂ ਨੂੰ ਝਾਕ ਰਹਿੰਦੀ ਆ ਵੀ ਹੁਣ ਧਾਰਾਂ ਦਾ ਟਾਈਮ ਹੋ ਗਿਆ, ਹੁਣ ਸਾਨੂੰ ਰੋਟੀ ਵੀ ਚਾਰੋ।
ਹਾਂਜੀ ਜੀ।
ਹਾਂ, ਉਹਨੂੰ ਚੁੰਗਣੀ ਨਾ ਦੁੱਧ ਪਿਆਉਣੇ ਆ।
ਕਈ ਤਾਂ ਫਿਰ ਗਿਣ ਕੇ ਲਾਉਂਦੀਆਂ, ਨਵੀਆਂ ਨਵੀਆਂ ਕੁੜੀਆਂ ਤਾਂ ਭੈਣੇ ਰੋਟੀ ਵੀ ਗਿਣ ਕੇ ਲਾਉਂਦੀਆਂ ਵੀ ਕਿੰਨੇ ਜਾਣੇ ਰਹਿਣਗੇ ਕਿੰਨੇ ਖਾਊਂਗਾ।
ਨਾ ਵੀਰੇ, ਅਸੀਂ ਪੰਜ ਕੁੱਤੇ ਵਾਰਾ, ਬੂਟੇ ਨੂੰ ਪੁੱਛ ਲਓ, ਇੱਥੇ ਪੰਜ ਕੁੱਤੇ ਵਾਰਾਂ ਨੂੰ ਲੱਸੀ ਦਾ ਕੁੰਡਾ ਧਰਿਆ ਵਿਆ।
ਹਾਂ,
ਅਸੀਂ ਪੂਰੀ ਸੰਘਣੀ ਲੱਸੀ ਰੱਜਵੀਂ ਉਹਨਾਂ ਨੂੰ ਰੱਜਵੀਆਂ ਰੋਟੀਆਂ ਪਾਉਣੇ ਆ।
ਵਾਹ ਜੀ ਵਾਹ। ਬਾਕੀ ਤੁਹਾਨੂੰ ਸਲੂਟ ਬਣਦਾ ਭੈਣੇ। ਚਲੋ ਕਰਮ ਵਾਲੀਆਂ ਭੈਣਾਂ ਸਾਡੀਆਂ ਹੈਗੀਆਂ ਹਨਾ ਜਿਹੀਆਂ। ਤਿੰਨ ਮਹੀਨਿਆਂ ਦੀ ਕੱਟੀ ਹੈ ਭੈਣੇ, ਮਿਹਨਤ ਬਹੁਤ ਜ਼ਿਆਦਾ ਕਰਦੇ ਹੋ, ਵੇਖੋ ਸਿਹਤ ਦੱਸੀ ਜਾਂਦੀ ਹੈ ਹਨਾ। ਤੇ ਇਹ ਝੋਟੀ ਕਿੰਨੇ ਟਾਈਮ ਦੀ ਹੋ ਗਈ?
ਹਾਂ ਵੀਰੇ, ਐ ਤਾਂ ਹੁਣ ਇਹ ਡੇਢ ਸਾਲ ਦੀ ਹੈ।
ਨੂਰਾ, ਨੂਰਾ ਦੱਸਿਆ ਸੀ ਇਹਦਾ ਨਾਂ?
ਗੂਰਾ ਗੂਰਾ ਇਹਦਾ ਨਾਂ।
ਗੂਰਾ।
ਹਾਂ ਹਾਂ,
ਵਾ, ਡੇਢ ਸਾਲ ਦੀ ਹੋ ਗਈ ਜੀ। ਕਿੰਨੇ ਕੁ ਟਾਈਮ ਦੀ ਭੈਣੇ ਫਿਰ ਝੋਟੀ ਤਿਆਰ ਕਰ ਦਿੰਦੇ ਹੋ?
ਸਾਢੇ ਤਿੰਨ ਸਾਲ ਦੀ ਵੀਰੇ ਬਸ।
ਸਾਢੇ
ਤੇ ਇਹਦੀ ਮਾਂ ਦਾ ਥੋੜਾ ਜਿਹਾ ਕੱਦ ਛੋਟਾ ਸੀ, ਇਹ ਜਣੇ ਵੀ ਵਧੀਆ ਉਹਦੇ ਨਾਲੋਂ ਕੱਦ ਕੁੱਦ ਕਰ ਗਈ।
ਹੂੰ ਜੀ। ਸਾਰੇ ਪਸ਼ੂਆਂ ਨੂੰ ਫਿਰ ਖੋਲ ਖਲਾਈ ਕਰਦੇ ਹੋ ਜੀ।
ਆਪ ਆਪ ਹਾਂ।
ਆਹ ਭੈਣੇ ਦੱਸੋ, ਆਹ ਮੱਝ ਕਿਵੇਂ ਰੱਖੀ ਹੈ? ਇਹਦਾ ਸਿੰਗ ਹੀ ਵੇਖੋ ਤੁਸੀਂ ਬਾਹਲੇ ਡੰਨੇ।
ਇਹਦੇ ਹੁਣ ਹੋ ਗਏ, ਬੁੱਢੀ ਹੋ ਗਈ ਕਰਕੇ ਥੋੜੇ ਜ਼ਿਆਦਾ ਹੀ ਹੋ ਗਏ ਵੀਰੇ, ਪਹਿਲਾਂ ਠੀਕ ਸੀਗੇ ਹਜੇ।
ਹਾਂ, ਕਿੰਨਵੇਂ ਸੂਈ ਹੈ ਜੀ ਇਹ?
ਇਹ ਤੇਰ੍ਹਵੇਂ ਬਾਰ੍ਹਵੇਂ ਸੂਏ ਹੋਊਗੀ ਵੀਰੇ, ਅਸੀਂ ਵੀ ਦੂਜੇ ਸੂਏ ਸਾਨੂੰ ਕਹਿ ਕੇ ਦਿੱਤੀ ਸੀਗੀ।
ਹਾਂ,
ਤੇ ਵੀ ਹੁਣ ਇਹ ਸਾਡੇ ਕੋਲ ਚੌਦਾਂ ਸਾਲ ਹੋ ਗਏ, ਇਹਦੀਆਂ ਅਸੀਂ ਬਹੁਤ ਝੋਟੀਆਂ ਵੇਚ ਚੁੱਕੇ ਹੈਗੇ।
ਵਾਹ ਜੀ ਵਾਹ।
ਤੇ ਕੁਛ ਸਾਡੇ ਹਜੇ ਵੀ ਖੜੀਆਂ, ਹੁਣ ਵੀ ਅਸੀਂ ਥਾਂ ਦਾ ਕਰਕੇ ਬਸ ਵੀ ਉਹ ਝੋਟੀ ਸਾਨੂੰ ਵੇਚਣੀ ਪੈਗੀ ਵੀ ਸਿਆਲ ਆਉਂਦਾ ਕਿਤੇ ਅੰਦਰ ਜਗ੍ਹਾ ਨੀ, ਕਿਉਂਕਿ ਉਹ ਅੰਦਰ ਤੂੜੀ ਵਾਲਾ ਗਾਂ ਤੇ ਇਹ ਸ਼ਟਰ ਇਹਨਾਂ ਦੇ ਬੰਨਣ ਨੂੰ ਆ, ਛੋਟੀਆਂ ਤੂੜੀ ਚ ਬੰਨਦੇ ਹੈਗੇ ਆ ਜਿਹੜੇ ਛੋਟੀਆਂ ਕੱਟੀਆਂ ਗਾ।
ਹੂੰ ਜੀ। ਹੂੰ
ਕੋਈ ਇਹਨਾਂ ਨੇ ਐ ਨੀ ਕਰਨਾ ਵੀ ਸਾਨੂੰ ਦੀਂਦੀਆਂ ਨੀ ਜਾਂ ਕਿੱਥੇ, ਬਸ ਇਹਨਾਂ ਨੂੰ ਪਤਾ ਹੀ ਆ ਵੀ ਸਾਡਾ ਸਾਰੇ ਅਸੀਂ ਇਕੱਠੇ ਹੀ ਖੜੇ ਹੈਗੇ।
ਉਹ ਕੱਟੀ ਦਿੱਤੀ ਆਈ ਹੈ ਉਹ।
ਭੈਣੇ ਫਿਰ ਕੋਈ ਐਸਟੀਮੇਟ ਹੈ ਕਿ ਆਪਣੀ ਜਿਹੜੀ ਮੱਝ ਬੁੱਢੀ ਹੋ ਗਈ ਕੈ ਲੱਖ ਦੀ ਕਮਾਈ ਦੇਤੀ? ਕਿਉਂਕਿ ਸੰਗ ਸਿੰਘ ਵੇਖ ਕੇ ਕਾਫੀ ਭਰਾ ਕਮੈਂਟ ਕਰਨਗੇ ਵੀ ਇਹ ਤਾਂ ਬੋਡੀ ਜੀ ਆ, ਕਮਾਈ ਕਿੰਨੀ ਦੇਤੀ
ਇਹਨੇ ਕੋਈ ਬਾਰਾਂ ਤੇਰਾਂ ਲੱਖ ਰੁਪਏ ਦੀ ਤਾਂ ਕਮਾਈ ਸਾਨੂੰ ਦੇਤੀ ਹੋਊਗੀ ਵੀਰੇ ਆਰਾਮ ਨਾਲ।
ਜੀ?
ਹਾਂ, ਤੇ ਵੀ ਕੁਛ ਬਾਕੀ ਮੂੰਹ ਰਿਸ਼ਤੇਦਾਰਾਂ ਨੂੰ ਦੋ ਝੋਟੀਆਂ ਤਾਂ ਦੇ ਦਿੱਤੀਆਂ ਸੀ।
ਵੇਖੋ ਦਰਸ਼ਕੋ, ਕਈ ਵੀਰ ਕਮੈਂਟ ਕਰਨਗੇ ਵੀ ਮੱਝ ਇਹੋ ਜੀ ਆ ਬਾਰਾਂ ਤੇ
ਤੇ ਇਹ ਅੱਗੇ ਵੀਡੀਓ ਬਣਾਉਣ ਉਹ ਵੀਰਾ ਆਇਆ ਸੀਗਾ, ਅਸੀਂ ਵੇਚਣੀ ਸੀ, ਉਹ ਵੀ ਐਂ ਕਹਿੰਦਾ ਵੀ ਮੈਂ ਕਮਾਲ ਮੰਨਦਾ ਵੀ ਇੰਨੀਆਂ ਵਧੀਆ ਤੇ ਇਹਨੇ ਗਾਂ ਵਾਲਾ ਰਵਾ ਕਿੰਨਾ ਵਧੀਆ ਤਿਆਰ ਕੀਤਾ ਗਾ।
ਉਹਨੇ ਵੀ ਆਖਿਆ ਸੀ ਸਾਨੂੰ।
ਜੀ। ਇਹ ਹੁਣ ਸੂਈ ਵੀ ਹੈ ਇਹ?
ਹਾਂ, ਸੂਈ ਆ ਕੱਟੀ ਆਈ।
ਹਾਂ, ਉਹ ਵੇ ਕੱਟੀ ਬੈਠੀ ਵਾਲੀ ਤਕੜੀ ਕੱਟੀ ਆ ਉਹਦੀ।
ਵੇਖੋ ਦਰਸ਼ਕੋ, ਤੁਹਾਨੂੰ ਕੱਟੀ ਦਿਖਾਉਣੇ ਆ।
ਹੋਰ।
ਵੇਖੋ ਤੁਸੀਂ ਕਿੰਨੀ ਲੰਮੀ ਬੇਲ ਆ ਕੱਟੀ ਦੀ। ਵੇਖੋ ਦਰਸ਼ਕੋ ਕਿੰਨੀ ਬੇਲ ਲੰਮੀ ਆ। ਕਿੰਨੇ ਟਾਈਮ ਦੀ ਹੋ ਗਈ ਜੀ ਇਹ ਕੱਟੀ ਆਪਣੀ?
ਇਹ ਪੌਣੇ ਚਾਰ ਮਹੀਨਿਆਂ ਦੀ ਹੈਗੀ।
ਵਾਹ ਜੀ ਵਾਹ। ਦੁੱਧ ਫਿਰ ਵੇਚਣ ਦਾ ਲਾਲਚ ਵੱਧ ਕਰਦੇ ਹੋ?
ਨਹੀਂ ਨਾ, ਇਹਨਾਂ ਨੂੰ ਅਸੀਂ ਪੂਰਾ ਪਿਆਉਣਾ ਆਪ, ਭਾਵੇਂ ਦੀ ਅਸੀਂ ਘਰੇ ਰੱਖ ਗਏ ਜਾਂ ਨਾ ਰੱਖ ਗਏ ਉਹ ਗੱਲ ਵੱਖਰੀ ਆ, ਰੱਖਦੇ ਹਾਂ ਅਸੀਂ, ਇਹਦਾ ਅਸੀਂ ਘਰੇ ਹੀ ਰੱਖਣਾ ਗਾ ਦੁੱਧ।
ਕਿੰਨਾ ਟਾਈਮ ਫਿਰ ਦੁੱਧ ਛੱਡਦੇ ਹੋ ਜੀ ਤੇ ਕੱਟੀਆਂ ਨੂੰ ਤੁਸੀਂ?
ਹਜੇ ਤੱਕ ਚੁੰਗਣੀ ਨਾ ਪਿਆਉਣੇ ਹੈਗੇ ਵੀਰੇ,
ਅੱਛਾ, ਚੁੰਗਣੀ ਨਾਲ ਪਿਆਉਣੇ ਹੋ
ਇਹਨੂੰ ਪਿਆਉਣੇ ਹੈਗੇ। ਹਾਂ, ਉਹ ਆਪਦੀ ਮਾਂ ਦਾ ਹੀ ਚੁੰਗਦੀ ਆ। ਉਹ ਬੱਚੀ ਹੁਣ ਚਾਰ ਮਹੀਨਿਆਂ ਦੀ ਹੋਣ ਵਾਲੀ, ਉਹਨੂੰ ਛੱਡਤਾ ਹੁਣ ਅਸੀਂ ਆਖਿਆ ਫਿਰ ਇਹ ਗਲਤ ਹੋ ਜਾਂਦਾ ਗਾ ਵੀ
ਉਹ ਛੱਡੀ ਆਈ ਚਾਰ ਮਹੀਨੇ ਦੀ।
ਜੀ।
ਮਸਾਂ ਹੀ ਛਡਾਈ ਆ ਚਾਰ ਦਿਨਾਂ ਦੀ ਉਹ ਹੁਣ।
ਹੂੰ ਭੈਣੇ ਫਿਰ ਇਹ ਨਹੀਂ ਕਦੇ ਗਰੇਵਾਲ ਸਾਹਿਬ ਨੂੰ ਕਿਹਾ ਤੁਸੀਂ ਵੀ ਆਪਾਂ ਫਰਸ਼ ਲਾ ਲਈਏ ਇੱਥੇ, ਵੀ ਗੋਹਾ ਮੈਨੂੰ ਬਾਹਲਾ ਚੱਕਣਾ ਪੈਂਦਾ।
ਨਹੀਂ, ਮੈਂ ਨੀ ਕਿਹਾ, ਇਹ ਆਪ ਕਹਿੰਦੇ ਆ ਵੀ ਆਪਾਂ ਫਰਸ਼ ਲਾ ਲਈਏ, ਵੀ
ਹੂੰ।
ਆਈ ਫਰਸ਼ ਪੱਕਾ ਹੀ ਵਧੀਆ ਲੱਗਦਾ।
ਮੀਂਹ 'ਚ ਸੌਖਾ ਹੋ ਜਾਊਗਾ, ਵੀ ਚਿੱਕੜ ਉਦੋਂ ਹੋ ਜਾਂਦਾ, ਥਾਂ ਸੁਕਾਉਣਾ ਔਖਾ ਹੋ ਜਾਂਦਾ, ਸਾਨੂੰ ਗੋਹਾ ਚੱਕਣਾ ਨੀ ਔਖਾ, ਬਸ ਮੀਂਹ 'ਚ ਦਿੱਕਤ ਆਉਂਦੀ ਹੈ ਵੀਰੇ ਸਾਨੂੰ।
ਸੰਘਰਸ਼ ਕਰੇ ਆ, ਔਖਾ ਨਹੀਂ ਲੱਗਦਾ ਪਰ ਫੇਰ ਵੀ ਹੈ।
ਨਹੀਂ, ਸਾਨੂੰ ਨੀ ਲੱਗਦਾ ਹੈਗਾ ਵੀਰੇ, ਜਮਾ ਵੀ ਨੀ ਲੱਗਦਾ ਹੈਗਾ।
ਵਾਹ, ਦੇਖੋ ਦਰਸ਼ਕੋ, ਰੂੜੀ ਨੂੰ ਵੀ ਕਿਤੇ ਜਗ੍ਹਾ ਨਹੀਂ, ਪਰ ਫੇਰ ਵੀ ਸਾਡੀ ਭੈਣ ਦੇਖੋ ਤੁਸੀਂ ਚਿਹਰੇ ਹੱਸਦੇ ਆ, ਮਿਹਨਤ ਕਰਦੀ ਆ ਆਪ, ਕਿਉਂਕਿ ਮਿਹਨਤ ਨਾਲ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਜੀ।
ਮਿਲਦੀ ਹੈਗੀ ਵੀਰੇ, ਹਾਂ।
ਜੀ ਭੈਣੇ, ਤੁਸੀਂ ਭੈਣਾਂ ਨੂੰ ਵੀ ਕੋਈ ਸੁਨੇਹਾ ਜ਼ਰੂਰ ਦਿਓ।
ਇਹ ਕਹਿੰਦੇ ਆ ਵੀਰੇ, ਜਿਵੇਂ ਕਿਤੇ ਫੈਕਟਰੀਆਂ 'ਚ ਲੱਗ ਜਾਂਦੀਆਂ ਜਾਂ ਬਾਹਰਲੇ ਦੇਸਾਂ 'ਚ ਕਹਿੰਦੇ ਆ ਸਾਰਾ ਕੁਛ ਆ ਹਨਾ, ਆਪਾਂ ਕਹਿੰਦੇ ਆ ਵੀ ਇੱਥੇ ਹੀ ਸਾਰਾ ਕੁਛ ਆ, ਖਾਣੀ ਤਾਂ ਰੋਟੀ ਆ ਨਾ ਆਪਾਂ, ਤੇ ਸ਼ੌਂਕ ਵੀ ਪੂਰੇ ਹੁੰਦੇ ਆ, ਲੀੜਾ ਕੱਪੜਾ ਵਧੀਆ ਮਿਲਦਾ ਹੈਗਾ ਤੇ ਵਧੀਆ ਲੋਕਾਂ ਨੂੰ ਮਿਲਦੇ ਹੈਗੇ, ਕਿੰਨੇ ਜਣੇ ਆਉਂਦੇ, ਕੋਈ ਦੁੱਧ ਲੈਣ ਆਉਂਦਾ, ਕੋਈ ਲੱਸੀ ਲੈਣ ਆਉਂਦਾ ਵੀਰੇ, ਕੋਈ ਵੀ ਇਹ ਚੀਜ਼ਾਂ ਦਾ ਅ, ਵੀਰੇ ਕਿੰਨੇ ਲੋਕ ਮਿਲਦੇ ਆ ਆਪਾਂ ਨੂੰ।
ਹੂੰ। ਜੀ। ਹੂੰ। ਕਿਉਂਕਿ ਜੇ ਪਸ਼ੂ ਰੱਖਿਆ ਤਾਂ ਤਾਂ ਹੀ ਆਪਣੇ ਕੋਲੇ ਕਿੰਨੇ ਤਰ੍ਹਾਂ ਦੇ ਬੰਦੇ ਆਉਂਦੇ ਆ ਜੀ, ਹਨਾ?
ਹਾਂ ਜੀ ਹਾਂ।
ਤੇ ਹਾਂ, ਅ, ਅ, ਗਰਮੀ 'ਚ ਚੌਦਾਂ ਚੌਦਾਂ ਘਰ ਲੱਸੀ ਲੈ ਕੇ ਜਾਂਦੇ ਆ ਵੀਰੇ।
ਆਪਣਿਓ।
ਹਾਂ, ਲੱਸੀ ਮੈਂ ਸਾਰਿਆਂ ਨੂੰ ਦੇਣੀ, ਭਾਵੇਂ ਥੋੜੀ ਦੇਵਾਂ ਵਾਲੀ, ਕਿਸੇ ਨੂੰ ਮੋੜਨਾ ਨੀ।
ਵਾਹ ਜੀ ਵਾਹ, ਫਿਰ ਤਾਂ ਬਹੁਤ ਕਰਮ ਵਾਲੇ ਆ ਜੀ, ਹੈ।
ਦੇਣੀ ਦੇਣੀ ਆ ਲੱਸੀ ਤਾਂ, ਹਾਂ।
ਪਸ਼ੂ ਥੋੜੇ ਜਿਹੇ ਆ, ਲੱਸੀ ਐ ਵੰਡੀ ਜਾਂਦੇ ਹੋ ਜਿਵੇਂ ਫਾਰਮ ਹੁੰਦਾ ਹੈ।
ਹਾਂ ਹਾਂ, ਕਦੇ ਵੀ ਨੀ, ਕੁੱਤਿਆਂ ਨੂੰ ਵੀ ਪਾਉਣੀ ਆ, ਸਾਨੂੰ ਇੱਕ ਟਾਈਮ ਆਪ ਨੂੰ ਨਾ ਬਚੇ ਤਾਂ ਨਾ ਵੀ ਬਚੇ, ਕੁੱਤਿਆਂ ਨੂੰ ਅਸੀਂ ਲਾਜ਼ਮੀ ਪਾਉਣੀ ਆ।
ਕੁੱਤਿਆਂ ਨੂੰ ਵੀ ਪਾਉਣੇ ਆ ਜੀ, ਕੁੱਤੇ ਗਏ ਵਿਚਾਰੇ, ਉਹ ਵੀ
ਕੁੱਤੇ ਰੱਜ ਕੇ ਜਾਂਦੇ ਆ, ਵਿਹੜੇ 'ਚ ਜਾ ਕੇ ਬਹਿੰਦੇ ਆ ਸਾਡੇ।
ਵਾਹ ਜੀ। ਹੂੰ, ਰਾਖੀ ਕਰਦੇ ਆ ਫਿਰ ਉਦੋਂ ਬਾਅਦ ਹੈ ਜੀ।
ਹਾਂ ਪੂਰੀ, ਹਾਂ ਪੂਰੀ ਮਿਹਰ ਕਰਦੇ ਹੈਗੇ ਵੀਰੇ, ਪੂਛਾਂ ਮਾਰਦੇ ਆ ਸਾਨੂੰ ਦੇਖ ਕੇ, ਜਿੱਥੇ ਅਸੀਂ ਕਹਿ ਦਈਏ ਵੀ ਆਜੋ ਚੱਲ ਗਏ ਜਾ ਬਸ, ਜੇ ਉੱਧਰ ਕਿਤੇ
ਵਾਹ ਜੀ।
ਨਾਲ ਹੀ ਬਸ ਆਉਂਦੇ ਸਾਡੇ
ਜਾਂਦੇ ਆ, ਕਹਿੰਦੇ ਆਜੋ ਚੱਲ ਗਏ, ਨਾਲ ਹੀ ਆ ਜਾਣਾ ਉਹਨਾਂ ਨੇ।
ਹੂੰ। ਵਾਹ ਜੀ ਵਾਹ, ਉਹਨਾਂ ਦੇ ਫਿਰ ਨਾਮ ਨੂੰ ਰੱਖੇ ਆ ਤੁਸੀਂ?
ਆਹ ਜਿਹੜਾ ਹੁਣ ਤਾਂ
ਨਹੀਂ, ਉਹਨਾਂ ਦਾ ਤਾਂ ਬਸ ਹਾਂ ਸਾਨੂੰ ਪਤਾ ਹੈਗਾ, ਬਸ ਉਹ
ਹਾਂਜੀ।
ਆਹ ਆਪਦੀ ਆ ਜੀ।
ਵੱਡੀ ਲਾਲ ਕੁੱਤੀ ਹੈਗੀ, ਉਹ ਦੂਜੀ ਛੋਟੀ ਵਿਚਕੀ ਜੀ ਹੈਗੀ, ਇਹ ਚੀਜ਼ਾਂ ਉਹ ਕਰਦੇ ਆ, ਕਤੂਰੇ ਆ ਉਹਨਾਂ ਦੇ ਹਨਾ।
ਹਾਂ ਜੀ।
ਤੇ
ਦੇਖੋ ਦਰਸ਼ਕੋ, ਆਹ ਡੌਗੀ ਆ ਗਿਆ।
ਹਾਂ।
ਹਾਂ, ਇਹ ਸਾਡੀ ਆਪਦੀ ਘਰ ਦੀ ਰੱਖੀ ਹੋਈ ਗਿਆਰਾਂ ਸਾਲਾਂ ਦੀ ਹੈਗੀ ਵੀਰੇ ਇਹ।
ਜੀ।
ਹਾਂ,
ਭੈਣੇ ਇੰਨਾ ਦਿਮਾਗ ਫਿਰ ਕੱਲੀ ਕੱਲੀ ਚੀਜ਼ ਕੈਲਕੂਲੇਟ ਵਾਂਗੂ ਦਿਮਾਗ 'ਚ ਤੁਸੀਂ।
ਇਹ ਤਾਂ ਵੀਰੇ ਬਾਹਲੀ, ਇਹ ਤਾਂ ਮੈਨੂੰ ਆਪਦੇ ਜਵਾਕਾਂ ਨਾਲੋਂ ਵੱਧ ਮੋਹ ਕਰਦੀ ਹੈ ਮੇਰਾ।
ਜੀ।
ਚੂਰੀ ਕੁੱਟ ਕੇ ਦੋਨੇ ਟਾਈਮ ਇਹਨੂੰ ਮੈਂ ਪਾਉਣੀ ਹੈਗੀ,
ਇਹਦਾ ਬਾਹਲੀ ਸਿਆਣੀ ਹੈ।
ਅੱਛਾ।
ਤੇ ਬਾਕੀ ਤੜਕੇ ਇਹਨੂੰ ਬਿਸਕੁਟ ਪਾਉਣੇ, ਜੇ ਅਸੀਂ ਖੋਆ ਖਾਵਾਂਗੇ ਤਾਂ ਖੋਆ ਪਾਉਣਾ, ਪੰਜੀਰੀ ਖਾਵਾਂਗੇ ਤਾਂ ਪੰਜੀਰੀ ਪਾਉਣੀ ਹੈ।
ਵੇਖੋ ਦਰਸ਼ਕੋ, ਸਿਹਤ ਵੀ ਦੇਖੋ ਤੁਸੀਂ ਡੌਗੀ ਦੀ।
ਹਾਂ।
ਬਹੁਤ ਵਧੀਆ ਸਿਹਤ ਆ ਜੀ।
ਵਾਹ ਜੀ ਵਾਹ। ਭੈਣੇ ਫਿਰ ਇੰਨਾ ਠੰਡਾ ਦਿਮਾਗ ਕਿੱਥੋਂ ਲੱਗਿਆ ਤੁਹਾਡੇ? ਇੰਨਾ ਠੰਡਾ ਦਿਮਾਗ ਕਮਾਲ ਦੀ ਗੱਲ ਹੈ।
ਬਸ
ਆ ਬਾਈ ਨੂੰ ਸਾਡੇ ਨੂੰ ਪਤਾ ਹੋਵੇ
ਮੈਂ
ਕੁੱਤਿਆਂ ਨੂੰ
ਗੱਲ।
ਬਸ ਹੁਣ ਮਨ ਹੀ ਐ ਹੋ ਗਿਆ ਵੀ ਨਹੀਂ ਉਹ ਜਿਹਾ, ਫਿਰ ਬੱਚਿਆਂ ਤੇ ਅਸਰ ਪੈ ਜਾਂਦਾ ਹੈਗਾ ਵੀਰੇ, ਜੇ ਆਪਾਂ ਹਨਾ ਕੋਈ ਗਲਤ ਉਹ ਕਰਾਂਗੇ ਤਾਂ।
ਰੋਟੀਆਂ ਤੋਂ। ਵਾਹ ਜੀ। ਬਹੁਤ
ਤੇ ਵੀ ਬ- ਬੱਚਿਆਂ ਦਾ ਤੁਸੀਂ ਕਿਤੋਂ ਮਰਜ਼ੀ ਪੁੱਛ ਕੇ ਦੇਖ ਲਿਓ, ਬਹੁਤ ਵਧੀਆ ਇੱਜ਼ਤ ਬਣਾਈ ਵੀ ਹੈ ਜਵਾਕਾਂ ਨੇ, ਬਹੁਤ ਸਿਆਣੇ ਹੈਗੇ ਵੀ ਸਿੱਖਿਆ ਸਾਨੂੰ ਸਾਰੇ ਕਹਿੰਦੇ ਮਾਂ ਪਿਓ ਵੀ, ਜਦੋਂ ਵਧੀਆ ਹੈਗੇ ਬੱਚੇ ਤਾਂ ਵਧੀਆ ਹੋਣੇ ਹੀ ਹੈਗੇ।
ਜੀ। ਹਾਂ, ਬਹੁਤ ਬਹੁਤ ਹੀ ਭੈਣੇ, ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਸੁਣਾਈਆਂ। ਫਿਰ ਇੱਕ ਕੱਕਾ ਰੇਤਾ ਭੈਣੇ ਮਿਲ ਜਾਂਦਾ ਕਿ ਸਪੈਸ਼ਲ ਮੰਗਾਉਣੇ ਆ?
ਲਿਆ ਨਹੀਂ, ਅਸੀਂ ਆਪਦੇ ਟਰੈਕਟਰ ਨਾਲ ਲੈ ਕੇ ਆਉਣੇ ਹੈਗੇ, ਆਪ ਹੱਥੀਂ ਕ- ਕਹੀ ਨਾਲ ਭਰ ਕੇ ਲਿਆਉਂਦੇ ਹੈਗੇ।
ਗਰੇਵਾਲ ਸਾਹਿਬ ਮਿਲ ਜਾਂਦਾ ਕਿਤੋਂ ਆਪਣੇ ਏਰੀਏ ਚੋਂ?
ਹਾਂ ਜੀ, ਬਹੁਤ ਆਈ ਬਹੁਤ, ਜਿੰਨਾ ਮਰਜ਼ੀ ਲੈ ਲਓ ਟਿੱਬਾ ਚੱਕ ਲਓ, ਬਹੁਤ ਆ।
ਅੱਛਾ, ਆਪਣੇ ਹੈਗਾ, ਮਿਲ ਜਾਂਦਾ ਹੈ। ਕਿਉਂਕਿ ਨਵੇਂ ਬੱਚਿਆਂ ਨੂੰ ਤੇ ਇਹਦਾ ਵੀ ਨਹੀਂ ਪਤਾ ਹੋਣਾ ਹਨਾ।
ਅਸੀਂ ਇਕੱਠੇ ਭਰ ਕੇ ਲਿਆਉਂਦੇ ਜੀ, ਦੋਨੇ ਜਾਂਦੇ ਹਾਂ ਟਰਾਲੀ ਲੈ ਕੇ ਜੀ, ਉਹ 'ਚ ਭਰ ਕੇ ਲਿਆਉਂਦੇ ਹਾਂ।
ਅੱਛਾ ਜੀ। ਭੈਣੇ, ਫਿਰ ਤੁਹਾਡੀ ਹੋਰ ਕਿਹੜੇ ਕਾਰੋਬਾਰ ਦੀ ਪੱਕੀ ਡਿਊਟੀ ਆ?
ਪੱਕੀ ਡਿਊਟੀ ਤਾਂ ਵੀਰੇ ਮੇਰਾ ਘਰੇ ਕੰਮ ਕਰਨਾ ਬਸ, ਵੀ ਕੋਈ ਟਾਈਮ ਨਹੀਂ ਆਪਦਾ ਖੁੰਝਣ ਦੇਣਾ ਗਾ, ਰੋਟੀ ਪਾਣੀ ਟਾਈਮ ਨਾਲ ਬਣਾਉਣਾ ਗਾ, ਲੀੜਾ ਕੱਪੜਾ ਕਦੇ ਵੀ ਤੁਸੀਂ ਸਾਡੇ ਕਦੇ ਮੈਲਿਆ ਪਾਇਆ ਦਿਖਾ ਦਿਓ, ਬੂਟ ਵਾਟ ਅਸੀਂ ਹਰ ਰੋਜ਼ ਧੋਣੇ ਹੈਗੇ।
ਹੂੰ। ਵਾਹ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਾਂ ਕੋਈ ਉਹ ਨਹੀਂ ਹੁਣ ਐ ਸਾਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਇੰਨਾ ਕੰਮ ਵੀ ਕਰਦੇ ਹੋਣਗੇ।
ਹੂੰ। ਸਮਾਰਟ ਵਰਕ ਕਰਦੇ ਹੋ ਹਨਾ?
ਹਾਂ, ਬਹੁਤ ਵਧੀਆ।
ਅੱਛਾ, ਜਦੋਂ ਫਿਰ ਬਾੜੇ ਚ ਆਉਣਾ ਉਦੋਂ ਬੂਟ ਹੋਰ?
ਰਹਿਣ ਸਹਿਣ ਸਾਡਾ ਪੂਰਾ ਵਧੀਆ, ਤੁਸੀਂ ਉਧਰਲੇ ਘਰੇ ਜਾ ਕੇ ਦੇਖ ਲਓ, ਸਾਫ਼ ਸਫਾਈ ਪੂਰੀ ਕਰਦੀ ਆ ਮੈਂ।
ਓਹੋ, ਸਾਰਾ ਦਿਨ ਹੀ ਫਿਰ।
ਕੋਈ ਕੱਪੜਾ ਸਾਡੇ ਇੰਨੀ ਲੀਰ ਵੀ ਧੋਣ ਵਾਲੀ ਦਿਖਾ ਦਿਓ ਤੁਸੀਂ।
ਵਾਹ ਜੀ ਵਾਹ।
ਹਾਂ।
ਹੂੰ, ਕਿਉਂਕਿ ਫਿਰ ਲੱਸੀ ਲੁੱਸੀ
ਸਾਰਾ ਦਿਨ ਹਾਂ, ਬਸ ਮੈਂ ਆਪਦਾ ਰਿੜਕਣਾ ਰੁੜਕਣਾ ਤੜਕੇ ਤੱਤੇ ਪਾਣੀ ਨਾਲ ਧੋ ਕੇ ਕਦੋਂ ਦਾ ਰੱਖਤਾ, ਐ ਨੀ ਕਦੇ ਲੱਸੀ ਚ ਸਮੈਲ ਹੀ ਆ ਜੂਗੀ ਮਾੜੀ ਮੋਟੀ।
ਤਾਂ ਹੀ ਫਿਰ ਇੰਨੇ ਘਰ ਲੈ ਕੇ ਜਾਂਦੇ ਆ, ਕਿਉਂਕਿ ਫਿਰ ਪਤਾ ਲੱਗਦਾ ਜੀ ਉਹਨਾਂ ਨੂੰ ਪੀ ਕੇ ਹਨਾ।
ਹਾਂ। ਆੜਤ ਕੇ ਸਾਗ ਬਣਵਾਉਣ ਨੂੰ ਸਾਨੂੰ ਸਪੈਸ਼ਲ ਦਸ ਦਿਨਾਂ ਤੋਂ ਕਹਿੰਦਾ ਵੀ ਜਿੱਦੇ ਸਾਗ ਬਣਾਇਆ ਮੈਨੂੰ ਜ਼ਰੂਰ ਭੇਜਿਓ।
ਅੱਛਾ ਜੀ।
ਹਾਂ।
ਕਿਉਂਕਿ ਤੁਸੀਂ ਸਾਗ ਸੂਗ ਵਾਲਾ ਵੀ ਕੰਮ ਨਾਲ ਕਰ ਲਓ, ਹੋਰਾਂ ਨੂੰ ਵੀ ਹਨਾ ਉਹ ਹੋ ਜਾਊਗਾ ਜੀ।
ਤੇ ਫਿਰ ਉਹ ਵੀਰੇ ਹੁਣ ਆਪਾਂ ਤਾਂ ਚੱਲ ਵੀ ਨਹੀਂ ਕਹਿੰਦੇ ਆ ਵੀ ਚੱਲ ਕੋਈ ਗੱਲ ਨੀ, ਵੀ ਉਹ ਸ਼ਹਿਰ 'ਚ ਰਹਿੰਦੇ, ਆਪਾਂ ਪਿੰਡ 'ਚ ਰਹਿੰਦੇ ਆ, ਘਰ ਦੀਆਂ ਚੀਜ਼ਾਂ ਆ ਇਹ, ਲੱਕੜ ਬਾਲਣ ਆਮ ਪਿਆ ਗਾ, ਚੱਲ ਤਾਂ ਕੀ ਹੈਗਾ ਵੀ।
ਜੀ। ਵਾਹ ਜੀ ਵਾਹ।
ਉਹ ਕਹਿੰਦੇ ਅਸੀਂ ਸੱਤ ਸੱਤ ਦਿਨ ਖਾਂਦੇ ਆ ਤੁਹਾਡਾ ਸਾਗ।
ਕਿਉਂਕਿ ਪਿੰਡਾਂ ਵਾਲਿਆਂ ਦੇ ਦਿਲ ਵੱਡੇ ਆ, ਦਿਮਾਗ ਵੱਡੇ ਆ ਜੀ ਹਨਾ।
ਹਾਂ, ਇਹ ਕੋਈ ਗੱਲ ਨੀ, ਉਹਨੂੰ ਘਿਓ ਅੱਡ ਮੱਖਣੀ ਅੱਡ ਪਾ ਕੇ ਦੇਣੀ ਆ।
ਵਾਹ ਜੀ।
ਹਾਂ, ਐ ਨੀ ਕਦੇ ਵੀ ਉਹ ਠੰਡਾ ਕਰਨਾ, ਰਾਤ ਨੂੰ ਧਰ ਦੇਣਾ ਉਹਦਾ ਸਾਗ, ਤੜਕੇ ਉਹਦੇ ਚ ਘਿਓ ਤੇ ਮੱਖਣੀ ਪਾ ਕੇ ਅਗਲਾ ਜਾ ਕੇ ਲਾਹ ਲੈਂਦਾ ਹੈਗਾ।
ਹੂੰ, ਫਿਰ ਕਿੰਨੇ ਕੁ ਵਜੇ ਨੂੰ ਪਸ਼ੂਆਂ ਦਾ ਕੰਮ ਸੈਟਅਪ ਸਾਰਾ ਨਿਬੇੜ ਦਿੰਦੇ ਹੋ?
ਅਸੀਂ ਨੌ ਵਜੇ।
ਨੌ ਵਜੇ ਨੂੰ ਸਾਰਾ ਨਿਬੇੜ ਦੇਣਾ ਜੀ।
ਹਾਂ, ਉਦੋਂ ਬਾਅਦ ਫਿਰ ਰੋਟੀ ਬਣਾਉਣੇ ਹੈਗੇ।
ਅੱਛਾ।
ਫਿਰ ਉੱਧਰ ਜਾ ਕੇ ਝਾੜੂ ਪੋਚੇ ਲਾਉਣੀ ਆ, ਫਿਰ ਰੋਟੀ ਬਣਾਉਣੀ ਆ। ਦਸ ਵਜੇ ਨੂੰ ਅਸੀਂ ਰੋਟੀ ਖਾ ਲੈਂਦੇ ਹਾਂ।
ਕਦੇ ਫਿਰ ਲੇਬਰ ਵਾਲਾ ਬੰਦਾ ਕਿਤੇ ਨਹੀਂ ਰੱਖਿਆ ਨਾ ਝਾੜੂ ਪੋਚੇ ਨੂੰ ਉੱਧਰ ਵੀ
ਕਦੇ ਵੀ ਨੀ, ਕਦੇ ਨਹੀਂ ਨਹੀਂ ਵੀਰੇ, ਨਹੀਂ, ਜਮਾਂ ਹੀ ਨਹੀਂ।
ਆ ਪੱਠਾ ਪਾਇਆ ਤੇ ਜਾਵਾਂਗੇ ਦਿਹਾੜੀਆਂ ਵੋਟਾਂ ਵਾਲੀਆਂ ਆਏ।
ਹੂੰ, ਵਾਹ ਜੀ ਵਾਹ।
ਕਦੇ ਵੀ ਨਹੀਂ। ਆਪ ਗੋਹਾ ਕੂੜਾ ਸਿੱਟਦੇ, ਪਾਥੀਆਂ ਵੀ ਪੱਥਦੇ ਆ, ਘੀਰੇ ਪਏ ਅੰਦਰ, ਘੀਰੇ ਪਏ ਆ ਦੋ।
ਅੱਛਾ ਜੀ।
ਹਾਂ।
ਨਾਲ ਫਿਰ ਫਿਰ ਤਾਂ ਕੋਈ ਚੀਜ਼ ਵੇਸਟ ਨਹੀਂ ਜਾਣ ਦਿੰਦੇ।
ਲੇਟੀ ਆਪ ਧਰਨੀ ਹੈ, ਦੁੱਧ ਹਾਰੇ ਚ ਧਰਨਾ ਗਾ।
ਅੱਛਾ ਜੀ।
ਤੌੜੀ ਵਾਲਾ ਦੁੱਧ ਪੀਂਦੇ ਹੈਗੇ ਆਥਣੇ ਪੰਜ ਵਜੇ, ਗੁੜ ਖਾਂਦੇ ਆ ਨਾਲ।
ਵਿਰਲੇ ਪਰਿਵਾਰ, ਦਰਸ਼ਕੋ ਨੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੰਨੇ ਕੁ ਪਰਿਵਾਰ ਆ ਜਿਹੜੇ ਤੌੜੀ ਵਾਲਾ ਦੁੱਧ ਪੀਂਦੇ ਆ। ਪਸ਼ੂ ਤਾਂ ਕਾਫੀ ਭਰਾਵਾਂ ਦੇ ਹੈਗੇ, ਪਰ ਤੌੜੀ ਵਾਲਾ ਦੁੱਧ ਮੈਨੂੰ ਲੱਗਦਾ ਵੀ ਵਿਰਲੇ ਪਰਿਵਾਰ ਹੀ ਹੋਣਗੇ ਜੀ ਹਨਾ, ਜਿਹੜੇ ਇੰਨੀ ਕੋਈ ਮਿਹਨਤ ਕਰਦੀਆਂ ਭੈਣਾਂ ਹਨਾ।
ਹਾਂ, ਇਹ ਤਾਂ ਹੈ ਵੀਰੇ। ਹਾਂ।
ਹੂੰ।
ਮੁੰਡੇ ਨੇ ਪੀਣਾ ਵੀ ਮੈਨੂੰ ਤੌੜੀ ਵਾਲਾ ਦੁੱਧ ਲਾ ਲਿਆ ਤਾਂ ਮੈਨੂੰ ਪਾ ਦੇ ਛੇਤੀ, ਫੇਰ ਧਾਰਾਂ ਕੱਢਣ ਲੱਗਦੇ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਵੀ ਨਹੀਂ ਵੀ ਸਾਰਾ ਡਰਮ 'ਚ ਹੀ ਪਾ ਦੇਣਾ ਆਪਦੇ ਸ਼ੌਂਕ
ਨਹੀਂ ਵੀਰੇ, ਨਹੀਂ ਨਹੀਂ, ਐ ਨਹੀਂ, ਅਸੀਂ ਆਪਦਾ ਲੋੜ ਜੋਗਰਾ ਪੂਰਾ ਦੁੱਧ ਰੱਖਦੇ ਹਾਂ ਘਰੇ।
ਜੀ।
ਸਾਡੇ ਦਸ ਪੰਦਰਾਂ ਜਣੇ ਆ ਜਾਣ, ਅਸੀਂ ਵਧੀਆ ਚਾਹ ਬਣਾ ਕੇ ਪਿਆਵਾਂਗੇ ਉਹਨਾਂ ਨੂੰ।
ਅੱਛਾ, ਇਹ ਨਹੀਂ ਵੀ ਗੁਆਂਢੀਆਂ ਦੇ ਭੱਜਣਾ ਪਊਗਾ ਜੀ ਵੀ ਅਸੀਂ ਤਾਂ ਸਾਰਾ ਪਾਤਾ।
ਹਾਂ, ਨਾ ਵੀਰੇ, ਗੁਆਂਢੀਆਂ ਦੇ ਕਾਹਦੇ ਵਾਸਤੇ ਭੱਜਣਾ ਗਾ, ਆਪਦੇ ਘਰੇ ਜਦੋਂ ਇੰਨਾ ਦੁੱਧ ਹੈਗਾ ਹਨਾ।
ਵਾਹ ਵਾਹ ਜੀ ਵਾਹ। ਵੇਖੋ ਦਰਸ਼ਕੋ, ਅਹ ਸਾਡੇ ਪੰਜਾਬ ਦੀਆਂ ਭੈਣਾਂ ਰੱਜੀ ਰੂਹ ਵਾਲੀਆਂ ਹਨਾ।
ਮੈਂ ਅੱਧਾ ਅੱਧਾ ਕਿੱਲੋ ਦੁੱਧ ਗਰੀਬ ਗੁਰਬੇ ਨੂੰ ਕੋਈ ਆ ਜੇ ਮੈਂ ਉਹੀ ਦੇਣਾ ਗਾ।
ਅੱਛਾ ਜੀ।
ਹਾਂ, ਮੱਝਾਂ ਦਾ, ਗਾਈਆਂ ਦਾ ਨਹੀਂ ਰੱਖਦੇ ਅਸੀਂ, ਮੱਝਾਂ ਦਾ ਰੱਖਦੇ ਹਾਂ।
ਉਹਦੇ ਨਹੀਂ ਕਦੇ ਪੈ।
ਹਾਂ,
ਮੈਂ ਕੋਈ ਆ ਜੇ ਮੈਂ ਅੱਧਾ ਕਿੱਲੋ ਦੁੱਧ ਦੇ ਦਿੰਦੀ।
ਕਮਾਲ ਹੈ ਜੀ।
ਹਾਂ।
ਨਹੀਂ ਤਾਂ ਫਿਰ ਜ਼ਿਆਦਾਤਰ ਤਾਂ ਕੈਲਕੂਲੇਟ ਕਰ ਲੈਂਦੇ ਬਈ ਇੰਨੇ ਦਾ ਹੋ ਗਿਆ ਜੀ।
ਨਹੀਂ ਵੀਰੇ, ਨਹੀਂ ਨਹੀਂ, ਕਦੇ ਵੀ ਨਹੀਂ।
ਵਾਹ ਜੀ, ਬਹੁਤ ਸੋਹਣੀ ਭੈਣੇ ਸੋਚ ਹੈ ਤੁਹਾਡੀ, ਤੁਹਾਡੀ ਸੋਚ ਨੂੰ ਵੀ ਸਲੂਟ ਬਣਦਾ ਹੈ ਨਾ। ਸਾਡੇ ਵੀਰ ਦਾ ਵੀ ਨਾਲ ਵੱਡਾ ਸਹਿਯੋਗ ਹੈ, ਫਿਰ ਨਾਲ ਸਾਰੇ ਕਾਸੇ ਦੀ ਹੈਲਪ ਕਰਾਈ ਜਾਂਦੇ ਹੋ ਜੀ, ਹਨਾ।
ਹਾਂਜੀ ਹਾਂ।
ਫਿਰ ਗਾਈਆਂ ਇਹ ਆਪਾਂ ਦੋਨੇ ਲਈਆਂ ਹੀ ਹੈ ਕਿ ਆਪਣੀਆਂ ਘਰੋਂ ਹੈ ਜੀ ਇਹ?
ਨਹੀਂ, ਆਹ ਘਰ ਦੀ ਹੈਗੀ ਵੀਰੇ, ਬੱਚੀ ਆਪਦੀ ਸੀਗੀ, ਉਹ
ਨਹੀਂ, ਆਹ ਤਾਂ ਉਹ ਲਈ ਜੀ।
ਅੱਛਾ ਜੀ।
ਲੈ ਕੇ ਆਂਦੀ ਹੈਗੀ।
ਜੀ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕਿੰਨੇ ਕੁ ਜਾਨਵਰ ਹੋਰ ਵਧਾ ਦੇਣੇ ਆ?
ਆਉਣ ਵਾਲੇ ਚ ਵਧਾਵਾਂਗੇ ਵੀਰੇ ਗਾਈਆਂ ਵੀ ਕੋਈ ਦੋ ਹੋਰ, ਬਾਕੀ ਫਿਰ ਇਹ ਸੂਣਗੀਆਂ ਆਪਦੀਆਂ ਕੱਟੀਆਂ ਵੱਡੀਆਂ ਹੋ ਜਾਣਗੀਆਂ,
ਗਾਈਆਂ ਲੈ
ਹੂੰ।
ਇਹਨਾਂ ਨੂੰ ਕੋਈ ਵੇਚਣਾ ਥੋੜਾ ਹੀ, ਅਸੀਂ ਤਿਆਰ ਕਰਾਂਗੇ ਇਹਨਾਂ ਨੂੰ, ਹਨਾ।
ਵਾਹ ਜੀ ਵਾਹ। ਦਿਨ ਦੱਸੋ ਤੁਸੀਂ ਕਿਵੇਂ ਲੰਘਦਾ ਪਹਿਲਾਂ?
ਫਿਰ ਰੱਖਾਂਗੇ ਆਪ।
ਬਹੁਤ ਵਧੀਆ ਲੰਘਦਾ ਗਾ ਵੀਰੇ, ਬਾਹਲਾ ਹੀ ਵਧੀਆ ਲੰਘਦਾ ਗਾ। ਕੰਮ ਕਰਦੇ ਆ ਸਾਰਾ ਦਿਨ, ਕੰਮ ਹੀ ਕਰੀ ਜਾਂਦੇ ਆ ਤੇ ਜੀ ਨਹੀਂ ਲੱਗਦਾ ਕੰਮ ਕਰੇ ਬਿਨਾਂ।
ਵਾਹ ਜੀ ਵਾਹ ਜੀ ਵਾਹ, ਬਹੁਤ ਬਹੁਤ ਹੀ ਵਧੀਆ ਭੈਣੇ। ਅਹ ਬਾਈ ਗਰੇਵਾਲ ਸਾਹਿਬ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਬਹੁਤ ਮੋਟੀਵੇਟ ਵਾਲੀਆਂ ਤੁਸੀਂ ਗੱਲਾਂ ਬਾਤਾਂ ਕੀਤੀਆਂ ਹਨਾ। ਆਪਣੀ ਵੀ ਕੋਸ਼ਿਸ਼ ਇਹੀ ਹੈ ਵੀ ਤੁਹਾਡੇ ਵਰਗੇ ਮਿਹਨਤੀ ਭੈਣਾਂ ਨੂੰ ਸਾਡੇ ਵੀਰਾਂ ਨੂੰ ਦਿਖਾਇਆ ਜਾਵੇ, ਜਿਹੜੀਆਂ ਹੋਰ ਵੀ ਭੈਣਾਂ ਢੇਰੀ ਢਾਹ ਕੇ ਬੈਠੀਆਂ।
ਤੇ ਹੁਣ ਜੇ ਆਪਾਂ ਗਲੀਆਂ 'ਚ ਫਿਰਾਂਗੇ ਫੇਰ ਬਾਈ ਅਗਲਾ ਕਹੂ ਲੈ ਵਿਹਲਿਆਂ ਤੋਂ ਕੋਈ ਕੰਮ ਨਹੀਂ ਹੁੰਦਾ ਗਾ।
ਹਾਂ ਬਿਲਕੁਲ ਜੀ,
ਇਹ ਇਹ ਅਗਲਾ ਉਹ ਕਰਦਾ ਗਾ ਵੀ ਚੱਲ ਇਹ ਮੇਰੇ ਸਹਾਰੇ, ਮੈਂ ਇਹਨਾਂ ਦੇ ਸਹਾਰੇ।
ਬਿਲਕੁਲ
ਜੇ ਮੈਂ ਨਾ ਸਾਥ ਦੇਵਾਂ ਫਿਰ ਇਕੱਲੇ ਨਹੀਂ ਕੁਛ ਕਰ ਸਕਦੇ, ਜੇ ਇਹ ਨਾ ਕਰਨ ਤਾਂ ਫਿਰ ਮੈਂ ਵੀ ਨਹੀਂ ਕਰ ਸਕਦੀ ਗੀ।
ਬਿਲਕੁਲ ਬਿਲਕੁਲ ਬਿਲਕੁਲ। ਅਹ ਬਹੁਤ ਹੀ ਵਧੀਆ ਭੈਣੇ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਮੋਟੀਵੇਟ ਵਾਲੀਆਂ ਗੱਲਾਂ ਬਾਤਾਂ ਕੀਤੀਆਂ, ਜਿਹੜੀਆਂ ਹੋਰ ਵੀ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਤੁਹਾਨੂੰ ਦੇਖ ਕੇ ਕਮੈਂਟ ਵੀ ਕਾਫੀ ਵਧੀਆ ਵਧੀਆ ਭੈਣਾਂ ਕਰਨਗੀਆਂ, ਵੀਰ ਸਾਡੇ ਕਰਨਗੇ, ਤੇ ਹੌਸਲਾ ਵੀ ਹੁੰਦਾ ਵੀ ਥੋੜੀ ਜਗ੍ਹਾ ਦੇ ਵਿੱਚ ਇੰਨਾ ਸੋਹਣਾ ਸੈਟਅਪ ਕਰਿਆ ਤਾਂ ਆਪਾਂ ਵੀ ਸ਼ੁਰੂ ਕਰੀਏ।
ਇਹ ਤਾਂ ਵੀਰੇ ਹੈ। ਹਾਂ ਹਾਂ, ਬੇਟਾ ਗਾ ਬੀਜੀ ਰਹਿੰਦਾ ਆਪਦੇ ਕੰਮ 'ਚ, ਬੀਜੀ ਰਹਿੰਦਾ ਗਾ। ਹੁਣ ਨਾਲੇ ਰੇਹ ਸਿੱਟੂ ਨਾਲੇ ਪਾਣੀ ਲਾਉਣ ਗਿਆ।
ਜੀ।
ਸਿਰਫ ਉਹਦੀ ਪੱਚੀ ਸਾਲ ਦੀ ਉਮਰ ਹੈ ਤੇ ਸੱਤ ਸਾਲ ਹੋ ਗਏ ਉਹਨੂੰ ਜਮਾਂ ਵੀ ਖੇਤੀ ਕਰਦੇ ਨੂੰ।
ਵਾਹ ਜੀ,
ਵੀਹ ਵੀਹ ਬਾਈ ਬਾਈ ਕਿੱਲਿਆਂ ਦੀ, ਪੱਚੀ ਪੱਚੀ ਕਿੱਲਿਆਂ ਦੀ ਖੇਤੀ ਕਰਦਾ, ਹੁਣ ਆਉਂਦਾ ਗਾ।
ਬਹੁਤ ਬਹੁਤ ਬਹੁਤ
ਹਾਂ
ਝੋ ਝੋਲੇ ਨੇ ਹੀ ਸਪਰੇਅ ਕਰਨੀ ਆ ਜੀ, ਵੱਡਾ
ਸਲੂਟ।
ਹਾਂ,
ਝੋਲਾ ਲਿਆਂਦਾ ਹੁੰਦਾ ਹਜ਼ਾਰ ਦਾ ਜੀ,
ਹਾਂ
ਆਪ ਸਪਰੇਅ ਕਰਦਾ ਗਾ, ਆਪ ਸਾਰਾ ਕੁਛ ਹੱਥੀਂ ਕਰਨਾ ਗਾ।
ਨੌ ਦਸ ਹਜ਼ਾਰ ਦਾ।
ਜੀ, ਅਹ ਬਹੁਤ ਹੀ ਵਧੀਆ ਭੈਣੇ।
ਹਾਂ।
ਚਲੋ ਬੱਚਿਆਂ ਨੂੰ ਵਧੀਆ ਰਸਤਾ ਦਿਖਾਇਆ, ਬੱਚੇ ਉਸ ਰਸਤੇ ਤੇ ਲੱਗੇ।
ਹੂੰ। ਹਾਂ
ਜਿਹਦੇ ਇਕੱਲੇ ਇਕੱਲੇ ਬੱਚੇ ਗਲਤ ਰਸਤੇ ਤੇ ਪੈ ਗਏ, ਉਹ ਮਾਂ-ਬਾਪ ਨੂੰ।
ਹਾਂ, ਹੁਣ ਜੇ ਵੀਰੇ ਕਿਤੇ ਜਾ ਕੇ ਬੱਚਿਆਂ ਨੂੰ ਅਗਲਾ ਕਹਿੰਦਾ ਲੱਗ ਜਾਓ, ਪੰਦਰਾਂ ਹਜ਼ਾਰ ਦਿੰਦੇ ਆ, ਸੋਲਾਂ, ਅਸੀਂ ਘਰੇ ਰਾਜੇ ਹੈਗੇ ਆਪਦੇ।
ਵਾਹ
ਕਿਉਂ ਬੱਚਿਆਂ ਨੂੰ ਭੇਜ ਗਏ ਅਸੀਂ?
ਜੀ, ਨਾਲੇ ਅੱਖਾਂ ਦੇ ਸਾਹਮਣੇ।
ਮੋਟਰਸਾਈਕਲਾਂ ਤੇ ਜਾਊਗਾ, ਐਵੇਂ ਉਹ ਕਰੂਗਾ, ਕਿਸੇ ਦੀ ਗੁਲਾਮੀ ਕਰੂ, ਅਗਲਾ ਝਟਕਾਂ ਦੇਊਗਾ, ਹਨਾ।
ਬਿਲਕੁਲ ਜੀ,
ਤੇ ਵੀ ਆਪਾਂ ਕਾਹਤੋਂ ਉਹ ਕਰੀਏ, ਵਧੀਆ ਅਸੀਂ ਤਾਂ ਰਾਜ ਕਰਦੇ ਆਂ ਆਪਦੇ ਘਰੇ, ਮੌਜਾਂ ਕਰਦੇ ਆਂਗੇ।
ਵਾਹ ਜੀ, ਬਹੁਤ ਵਧੀਆ ਭੈਣੇ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਸਾਡੇ ਵੀਰ ਦਾ ਕਾਫੀ ਵੱਡਾ ਸਹਿਯੋਗ ਹੈ। ਥੋੜੀ ਜਗ੍ਹਾ ਦੇ ਵਿੱਚ ਸੈਟਅਪ ਬਹੁਤ ਸੋਹਣਾ ਬਣਾਇਆ।
ਹਾਂ,
ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰੇ ਤੁਹਾਡਾ ਵੀ ਆਇਆਂ ਦਾ। ਹੁਣ ਆ ਜਾਓ ਤੁਸੀਂ, ਚਾਹ ਪਾਣੀ ਪੀ ਕੇ ਜਾਇਓ।
Thank you ਜੀ।